ਆਹ ਨਜ਼ਾਰਾ ਦੇਖੇ ਬਿਨਾਂ ਤਾਂ ਨਾ ਇੱਥੇ ਆਉਣ ਦਾ ਸਫ਼ਰ ਅਧੂਰਾ ਸੀਗਾ। ਪਾਣੀ ਦੀ ਸਪੀਡ ਦੇਖੋ, ਇੱਥੋਂ ਤੁਹਾਨੂੰ ਬਿਲਕੁਲ ਕੋਲੇ ਲੈ ਕੇ ਚੱਲਦੇ ਆ ਇਹਦੇ। ਇੱਕ ਇੱਥੇ ਗੁਫਾ ਬਣੀ ਹੋਈ ਆ, ਗੁਫਾ ਦੇ ਅੰਦਰ ਖੜ ਕੇ ਵੀ ਤੁਸੀਂ ਦੇਖ ਸਕਦੇ ਹੋ। ਇਹ ਹੈ ਸਵਿਟਜ਼ਰਲੈਂਡ ਦੀ ਸਭ ਤੋਂ ਖੂਬਸੂਰਤ ਥਾਂ, ਜਿਹਨੂੰ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ। ਇਹਦੇ ਇੱਕ ਪਾਸੇ ਜਰਮਨ ਹੈ ਤੇ ਇਹਦੇ ਇੱਕ ਪਾਸੇ ਸਵਿਟਜ਼ਰਲੈਂਡ ਹੈ। ਮੌਸਮ ਖੁਸ਼ੀ ਮੈਨੂੰ ਅੱਜ ਵੀ ਧੁੱਪ ਵਾਲਾ ਲੱਗ ਰਿਹਾ ਹੈ ਨਾ?
ਧੁੱਪ ਵਾਲਾ ਨਹੀਂ, ਕਾਫੀ ਧੁੱਪ ਵਾਲਾ।
ਤਿੱਖੀ ਧੁੱਪ ਹੈ ਨਾ?
ਬਹੁਤ ਤਿੱਖੀ ਪੈ ਰਹੀ ਹੈ।
ਬੱਚੇ ਨੂੰ ਆਪਣੇ ਨੂੰ ਔਖਾ ਹੋਈ ਯਾਰ ਇੰਨੀ ਧੁੱਪ 'ਚ।
ਹਾਂਜੀ, ਲੱਗਦਾ ਤਾਂ ਹੈਗਾ, ਪਰ ਆਪਾਂ ਲੈ ਕੇ ਉਸ ਜਗ੍ਹਾ ਤੇ ਜਾਵਾਂਗੇ ਜਿੱਥੇ ਧੁੱਪ ਸਹੀ ਹੋਵੇ, ਮਤਲਬ ਬਾਹਲੀ ਧੁੱਪ ਨਾ ਪੈਂਦੀ ਹੋਵੇ, ਹਨਾ।
ਅੱਜ ਅਸੀਂ ਚੱਲੇ ਹਾਂ ਜੀ ਜਰਮਨ, ਤੇ ਜਰਮਨੀ ਘੁੰਮਣ ਦਾ ਹਜੇ ਵੈਸੇ ਅਸੀਂ ਬਾਅਦ ਚੋਂ, ਸਿਰਫ ਅਸੀਂ ਬਾਰਡਰ ਤੇ ਜਰਮਨੀ ਜਾਣਾ ਹੈ। ਮੰਮੀ ਡੈਡੀ ਨੂੰ ਨਾਲ ਲੈ ਕੇ ਜਾਣਾ ਹੈ, ਕੁਝ ਉੱਥੇ ਦੇਖਣ ਵਾਲੀਆਂ ਘੁੰਮਣ ਫਿਰਨ ਵਾਲੀਆਂ ਚੀਜ਼ਾਂ ਤੇ ਉਹ ਦਿਖਾ ਕੇ ਲਿਆਉਣੀਆਂ। ਤੇ ਫਿਲਹਾਲ ਅਸੀਂ ਹੈਗੇ ਹਾਂ ਜੀ ਜ਼ੁਰਿਕ ਦੇ ਵਿੱਚ, ਇਹ ਸਾਡਾ ਹੋਟਲ ਹੈਗਾ ਤੇ ਇੱਥੋਂ ਬਾਏ ਟ੍ਰੇਨ ਤੁਸੀਂ ਜਾ ਸਕਦੇ ਹੋ। ਮੇਰੇ ਖਿਆਲ 'ਚ ਘੰਟੇ ਕੁ ਦਾ ਸਫ਼ਰ ਹੈ, ਘੰਟੇ ਕੁ 'ਚ ਅਸੀਂ ਉੱਥੇ ਪਹੁੰਚ ਜਾਵਾਂਗੇ। ਸੋ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਸਫ਼ਰ ਤੇ ਦੇਖਦੇ ਹਾਂ ਕਿਵੇਂ ਰਹਿੰਦਾ ਆਪਣਾ ਅੱਜ ਦਾ ਦਿਨ। ਚੱਕੋ ਗੱਡੀ।
ਉੱਪਰ ਤਾਂ ਨਹੀਂ ਕੋਈ ਟੈਚੀ ਤੁਹਾਡਾ?
ਨਾ ਨਾ, ਸਾਰਾ ਬਲੈਕ ਹੀ ਬਲੈਕ ਕਰਕੇ ਸਾਡਾ ਹੋਟਲ ਅੰਦਰੋਂ ਇਹਨਾਂ ਨੇ। ਇੰਡੀਆ 'ਚ ਹੋਵੇ ਕਾਲਾ ਰੰਗ, ਕਹਿ ਦੇਣਗੇ ਕਿਵੇਂ ਆ, ਕਿੰਨਾ ਔਕਵਰਡ ਲੱਗਦਾ। ਓ ਹੋ ਹੋ ਹੋ, ਬਾਹਰੇ ਆਏ ਆ, ਧੁੱਪ ਵਾਕਈ ਕਾਫੀ ਜ਼ਿਆਦਾ ਤਿੱਖੀ ਆ। ਤੇ ਬਾਕੀ ਜੇ ਮੈਂ ਅਪਾਰਟਮੈਂਟਸ ਦੀ ਗੱਲ ਕਰਾਂ, ਸਾਡੇ ਦੀ ਕਈ ਜਣੇ ਦੇ ਸਾਨੂੰ ਆਏ ਸੀ ਕਮੈਂਟਸ, ਉਹ ਪੁੱਛ ਰਹੇ ਸੀ ਕਿ ਹੋਟਲ ਨਾਲੋਂ ਅਪਾਰਟਮੈਂਟਸ ਦਾ ਕੋਈ ਪ੍ਰਾਈਸ ਦਾ ਡਿਫਰੈਂਸ ਹੁੰਦਾ ਕਿੰਨਾ ਕੁ, ਮਤਲਬ ਕਿਵੇਂ ਹੈ। ਪ੍ਰਾਈਸ ਤਾਂ ਆਲਮੋਸਟ ਸੇਮ ਹੁੰਦਾ ਕਿਉਂਕਿ ਵੈਸੇ ਵੀ ਇਹ ਟੂਰਿਸਟ ਸੀਜ਼ਨ ਹੈ, ਪੀਕ ਸੀਜ਼ਨ ਹੈਗਾ ਜੂਨ ਜੁਲਾਈ ਦਾ ਮਹੀਨਾ ਹੈ ਨਾ ਸਵਿਟਜ਼ਰਲੈਂਡ ਵਾਸਤੇ, ਤੇ ਹੋਟਲ ਇਹਨਾਂ ਦਿਨਾਂ 'ਚ ਕਾਫੀ ਜ਼ਿਆਦਾ ਐਕਸਪੈਂਸਿਵ ਹੈ। ਅਸੀਂ ਇਹਦਾ ਪਰ ਡੇ ਤਿੰਨ ਸੌ ਫਰੈਂਕ ਪੇ ਕਰ ਰਹੇ ਹਾਂ। ਤਿੰਨ ਸੌ ਫਰੈਂਕ ਮਤਲਬ ਪੰਦਰਾਂ ਕੁ ਹਜ਼ਾਰ ਰੁਪਏ 'ਚ ਸਾਨੂੰ ਇੱਕ ਰੂਮ ਮਿਲਿਆ, ਮਤਲਬ ਤੀਹ ਹਜ਼ਾਰ 'ਚ ਪਰ ਡੇ ਦਾ ਅਪਾਰਟਮੈਂਟ ਮਿਲਿਆ ਹੋਇਆ। ਤੇ ਬਾਕੀ ਇਹ ਹੈ ਵੀ ਬੈਨੀਫਿਟ ਇਹਦਾ ਐ ਹੈ ਵੀ ਤੁਸੀਂ ਤੁਹਾਨੂੰ ਕਿਚਨ ਕੁਚਨ ਨਾਲ ਮਿਲ ਜਾਂਦੀ ਹੈ, ਫੈਮਿਲੀ 'ਚ ਜਿਵੇਂ ਮਰਜ਼ੀ ਰਹੀ ਜਾਓ, ਹੋਰ ਕਰੀ ਜਾਓ, ਹਨਾ। ਸ਼ਹਿਰ ਤੋਂ ਥੋੜਾ ਜਿਹਾ ਬਾਹਰ-ਬਾਹਰ, ਸਿਟੀ ਸੈਂਟਰ 'ਚ ਨਹੀਂ ਹੁੰਦੇ ਇਹ, ਲੱਭ ਜਾਂਦੇ ਆ ਪਰ ਘੱਟ ਲੱਭਦੇ ਆ, ਬਾਹਰਲੇ ਪਾਸੇ ਹੁੰਦੇ ਆ। ਹੋਟਲ ਵਗੈਰਾ ਤੁਹਾਨੂੰ ਸਿਟੀ ਸੈਂਟਰ 'ਚ ਮਿਲ ਜਾਂਦੇ ਆ। ਤੇ ਬਟ ਜੇ ਤੁਸੀਂ ਫੈਮਿਲੀ ਨਾਲ ਪਲਾਨ ਕਰ ਰਹੇ ਹੋ ਤਾਂ ਅਪਾਰਟਮੈਂਟ ਜ਼ਿਆਦਾ ਵਧੀਆ। ਜਿਹੜਾ ਨਾ ਇਹ ਸਾਡਾ ਅਪਾਰਟਮੈਂਟ ਹੈ, ਇਹ ਸ਼ਹਿਰ ਤੋਂ ਅਸੀਂ ਕਾਫੀ ਜ਼ਿਆਦਾ ਬਾਹਰ-ਬਾਹਰ ਲਿਆ ਵੈਸੇ, ਜਿਵੇਂ ਪਿਛਲੇ ਵਲੌਗ ਦੱਸੇ ਤੁਹਾਨੂੰ ਗਿਆਰਾਂ ਕਿਲੋਮੀਟਰ ਬਾਹਰ ਆ। ਪਰ ਮੈਂ ਹਮੇਸ਼ਾ ਇੱਕ ਗੱਲ ਦਾ ਧਿਆਨ ਰੱਖ ਕੇ ਲੈਂਦਾ ਹੁੰਦਾ ਕਿ ਪਬਲਿਕ ਟਰਾਂਸਪੋਰਟ ਆ ਜਿਹੜਾ ਉੱਥੋਂ ਨੇੜੇ ਹੋਵੇ। ਤੇ ਬਸ ਆ ਵਾਕਿੰਗ ਡਿਸਟੈਂਸ ਤੇ ਇਧਰਲੇ ਪਾਸੇ ਇਹ ਸਟੇਸ਼ਨ ਪੈ ਜਾਂਦਾ ਸਾਨੂੰ, ਤੇ ਫਿਰ ਆਉਣਾ ਜਾਣਾ ਸੌਖਾ ਹੈਗਾ ਕਿਸ ਕਿਸੇ ਵੀ ਥਾਵੇਂ।
ਸਾਡੀ ਟ੍ਰੇਨ ਆਉਣ ਚ ਸਿਰਫ ਪੰਦਰਾਂ ਮਿੰਟ ਬਾਕੀ ਆ। ਟਾਈਮ ਨਾਲ ਹੀ ਸਟੇਸ਼ਨ ਤੇ ਪਹੁੰਚ ਗਏ। ਆਹ ਸਟੇਸ਼ਨ ਇਹਦੇ ਨੇੜੇ ਰਹਿ ਰਹੇ ਹਾਂ ਅਸੀਂ, ਆਹ ਏਰੀਆ ਸਾਡਾ ਗਲੈਡਬਰਗ।
ਜੀ ਹੁਣ ਆਪਾਂ ਲੈ ਲਈਏ ਟਿਕਟਸ ਆਪਣੀਆਂ, ਤੇ ਅੱਜ ਆਪਾਂ ਚੱਲੇ ਕਿੱਥੇ ਆ ਰਿਪਨ, ਉਹ ਦੱਸ ਦਿੱਤਾ ਤੁਸੀਂ ਕਜੇ ਸਰਚ ਕਰ ਰਹੇ ਹੋ?
ਹਾਂਜੀ, ਨਹੀਂ ਨਹੀਂ, ਇਹਨੂੰ ਰਿਹਾਨ ਫਾਲਸ ਬੋਲਦੇ ਆ ਯਾ ਮੈਂ ਮੈਂ ਮਿਨੀ ਨਿਆਗਰਾ ਫਾਲ ਕਹਿ ਰਿਹਾ ਸੀਗਾ,
ਰਿਹਾਨ ਫਾਲਸ, ਹਾਂਜੀ। ਪਰ ਬਹੁਤ ਵਧੀਆ, ਅਸੀਂ ਪਹਿਲਾਂ ਗਏ ਹੋਏ ਆ ਦੋਵੇਂ ਜਾਣੇ ਉੱਥੇ। ਸਾਨੂੰ ਐ ਸੀ ਮੰਮੀ ਡੈਡੀ ਨੂੰ ਵੀ ਚੱਲ ਨਾਲ ਦਿਖਾ ਕੇ ਜ਼ਰੂਰ ਲੈ ਕੇ ਆਈਏ।
ਪਰ ਉਦਣ ਸਨੀ ਡੇ ਨਹੀਂ ਸੀਗਾ, ਅੱਜ ਵਧੀਆ ਸਨੀ ਡੇ ਆ ਤੇ ਮੰਮੀ ਡੈਡੀ ਇੰਜੋਏ ਕਰਨਗੇ।
ਹਾਂਜੀ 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 ਉਦਣ ਕਲੜੀ ਸੀਗਾ ਬਹੁਤ ਜ਼ਿਆਦਾ, ਤੇ ਕਲਾਉਡੀ ਹੋਣ ਕਰਕੇ ਸਾਨੂੰ ਬਹੁਤ ਐਂ ਲੱਗਿਆ ਵੀ ਅਹ, ਪਤਾ ਨਹੀਂ ਵੀ ਸਨੀ ਡੇ 'ਚ ਕਿੰਨਾ ਕੁ ਸੋਹਣਾ ਲੱਗਦਾ ਹੋਣਾ। ਚਲੋ ਅੱਜ ਨਾਲ ਸਾਡਾ ਵੀ ਸਬੱਬ ਬਣ ਗਿਆ, ਆਪਾਂ ਵੀ ਦੇਖ ਕੇ ਆਵਾਂਗੇ।
ਬਾਪੂ ਨੂੰ ਟਿਕਟਾਂ ਦਾ ਰੇਟ ਦੱਸ। ਡੈਡੀ ਨੇ ਪਤਾ ਡੈਡੀ ਨੇ ਪਤਾ ਕੀ ਕਹਿਣਾ, ਚਾਲੀ ਮਿੰਟ ਦੀ ਸਾਡੀ ਜਰਨੀ ਹੈ ਤੇ ਮੇਰੇ ਖਿਆਲ 'ਚ ਚਾਲੀ ਚਾਲੀ ਮਿੰਟ ਲੱਗਣੇ ਇੱਥੋਂ, ਚਾਲੀ ਪਤਾ ਨਹੀਂ ਪੰਤਾਲੀ ਮਿੰਟ।
ਡੈਡੀ ਨੇ ਤਾਂ ਕਹਿਣਾ ਛੱਡੋ ਪਰਾਂ ਯਾਰ, ਮੈਂ ਨਹੀਂ ਘੁੰਮਣਾ।
ਤੇ ਡੈਡੀ ਐਂ ਕਹੂ ਇਹਨੂੰ ਚੰਗਾ ਤਾਂ ਹਜੂਰ ਸਾਹਿਬ ਜਾਏ ਹੁੰਦੇ।
ਹੂੰ ਪਰ ਵੈਸੇ ਇੱਕ ਗੱਲ ਹੈ ਨਾ, ਰਿਪਨ ਨੂੰ ਐਂ ਹੁੰਦਾ ਚੱਲ ਆਪਾਂ ਮੈਟਰੋ ਦਾ ਇਹਨਾਂ ਨੂੰ ਸਫ਼ਰ ਕਰਾਈ, ਪਤਾ ਨਹੀਂ ਇਹਨੂੰ ਮੈਟਰੋ ਬੋਲਦੇ ਆ, ਟ੍ਰੇਨ ਬੋਲਦੇ ਆ, ਜੋ ਵੀ ਆ, ਪਰ ਇਹਦੇ ਨਾਲੋਂ ਟੈਕਸੀ ਸਸਤੀ ਪੈਂਦੀ ਆ ਵੈਸੇ।
ਟ੍ਰੇਨ। ਹਾਂਜੀ, ਜਿਵੇਂ ਚਾਰ ਜਣੇ ਚਾਰ ਜਣੇ ਨੂੰ ਟੈਕਸੀ ਸਸਤੀ ਪੈਣੀ ਸੀਗੀ।
ਹਾਂਜੀ, ਪਰ ਇਹ ਆ ਵੀ ਇਹ ਜਲਦੀ ਚਲੀ ਜਾਂਦੀ ਆ, ਬਸ ਇਹਦੇ 'ਚ ਸਮੇਂ ਦੀ ਬਚਤ ਆ।
ਹਾਂਜੀ, ਸਮੇਂ ਦੀ ਬੱਚਤ।
ਚੱਲੀਏ ਜੀ।
ਜਿਹੜੀਆਂ ਇੱਥੇ ਦੀਆਂ ਟ੍ਰੇਨਸ ਹੈ ਨਾ, ਉਹਦੇ 'ਚ ਜੇ ਸਟਾਲਰ ਰੱਖਣਾ ਤੁਸੀਂ ਸਟਾਲਰ ਰੱਖਣ ਨੂੰ ਵੀ ਅਲੱਗ ਸਪੇਸ ਦਿੱਤੀ ਹੁੰਦੀ ਹੈ। ਉਹ ਸਾਹਮਣੇ ਇੱਕ ਸਪੈਸ਼ਲ ਸਪੇਸ ਹੈਗੀ, ਉੱਥੇ ਤੁਸੀਂ ਸਟਾਲਰ ਖੜਾ ਕਰ ਸਕਦੇ ਹੋ ਜਾਂ ਸਾਈਕਲ। ਪੂਰੇ ਐਨ ਵੀ ਲੋਕਾਂ ਦੀਆਂ ਲੱਤਾਂ ਭੰਨੀ ਜਾਓ, ਪੈਰ ਪੈਰਾਂ 'ਚ ਮਾਰੀ ਜਾਓ। ਤੇ ਅਸੀਂ ਪਹੁੰਚਣ ਵਾਲੇ ਹਾਂ, ਲਗਭਗ ਚਾਲੀ ਕੁ ਮਿੰਟ ਲੱਗੇ ਸਾਨੂੰ। ਸਿਰਫ ਪੰਤਾਲੀ ਕਿਲੋਮੀਟਰ ਸੀਗਾ ਤੇ ਪੰਤਾਲੀ ਉਹ ਮਿੰਟ ਲੱਗਿਆ ਸਾਨੂੰ ਪਹੁੰਚਣ ਦੇ ਲਈ। ਤੇ ਡੈਡੀ ਹੈਰਾਨ ਹੋ ਗਿਆ ਯਾਰ, ਕਹਿੰਦਾ ਇੰਨੀਆਂ ਵਧੀਆ ਤੇ ਸਾਫ਼ ਸੁਥਰੀਆਂ ਟ੍ਰੇਨਸ। ਤੇ ਮੈਂ ਕਿਹਾ ਐਵੇਂ ਥੋੜਾ ਪੈਸੇ ਲੈਂਦੇ ਅਗਲੇ, ਕਿਸੇ ਗੱਲ ਕਰਕੇ ਲੈਂਦੇ ਆ। ਤੇ ਬਾਕੀ ਇਹ ਸਵਿਟਜ਼ਰਲੈਂਡ 'ਚ ਨਾ ਪਬਲਿਕ ਟਰਾਂਸਪੋਰਟ ਹੈ ਜਿਹੜੀ, ਉਹ ਫਾਸਟ ਜ਼ਰੂਰ ਹੈ ਤੇ ਪਰ ਮਹਿੰਗੀ ਹੈ ਥੋੜੀ ਜੀ। ਜਿਵੇਂ ਸਾਡੇ ਇੱਥੇ ਆਉਣ ਦੇ ਮੈਨੂੰ ਲੱਗਦਾ ਚੌਦਾਂ ਪੰਤਾਲੀ ਕਿਲੋਮੀਟਰ ਵਾਸਤੇ ਚੌਦਾਂ ਪੰਦਰਾਂ ਹਜ਼ਾਰ ਰੁਪਇਆ ਸਾਡਾ ਲੱਗਿਆ ਆਉਣ ਜਾਣ ਦਾ ਪੰਤਾਲੀ ਕਿਲੋਮੀਟਰ 'ਚ। ਤੇ ਟੈਕਸੀ ਇਹਦੇ ਨਾਲੋਂ ਕਿਤੇ ਸਸਤੀ ਹੁੰਦੀ ਹੈ। ਤੇ ਬਸ ਇਹ ਹੈ ਵੀ ਪਰ ਇਹਦਾ ਵੀ ਇੱਕ ਅਲੱਗ ਨਜ਼ਾਰਾ ਹੈ ਜਿਹੜੀਆਂ ਸਵਿਸ ਟ੍ਰੇਨਸ ਨੇਗੀਆਂ। ਤੇ ਇਹਦੇ ਵੈਸੇ ਪਾਸ ਵੀ ਬਣ ਜਾਂਦੇ ਜੇ ਤੁਸੀਂ ਪਾਸ ਬਣਾਉਣੇ ਆ, ਤੇ ਉਹ ਵੀ ਡੇ ਪਾਸ ਸਸਤਾ ਪੈ ਜਾਂਦਾ ਹੈਗਾ। ਤੇ ਹੁਣ ਅਸੀਂ ਜਿਹੜੇ ਥਾਵੇਂ ਪਹੁੰਚੇ ਆ ਤੇ ਉਹ ਕਿਹੋ ਜਿਹਾ ਇਲਾਕਾ ਉਹ ਤੁਹਾਨੂੰ ਦਿਖਾਉਂਦੇ ਆ। ਪਿਛਲੀ ਵਾਰ ਨਾ ਅਸੀਂ ਇਸ ਜਗ੍ਹਾ ਤੋਂ ਵਿਊ ਨਹੀਂ ਦੇਖਿਆ ਸੀ, ਜਿਵੇਂ ਤੁਹਾਨੂੰ ਖੁਸ਼ੀ ਨੇ ਦੱਸਿਆ ਸੀ ਉਸ ਦਿਨ ਸਨੀ ਡੇ ਨਹੀਂ ਸੀਗਾ। ਅੱਜ ਬਹੁਤ ਸੋਹਣਾ ਮੌਸਮ ਆ ਤੇ ਸਪੈਸ਼ਲ ਇਹ ਜਗ੍ਹਾ ਦੇ ਲਈ। ਤੇ ਇਹਦਾ ਜਗ੍ਹਾ ਦਾ ਨਾਮ ਮੈਂ ਕਰੈਕਟ ਕਰ ਇਹਨੂੰ ਰੇਨ ਫਾਲਸ ਬੋਲਦੇ ਆ, ਅਸੀਂ ਸ਼ਾਇਦ ਪਹਿਲਾਂ ਰਿਹਾਈਨ ਬੋਲਿਆ, ਐਚ ਸਾਇਲੈਂਟ ਹੈ ਜੀ। ਤੇ ਉਹ ਸਾਹਮਣੇ ਦੇਖੋ ਜੀ, ਇਹ ਵਾਟਰਫਾਲ ਆ, ਮਿਨੀ ਨਿਆਗਰਾ ਫਾਲ ਵੀ ਬੋਲ ਦਿੰਦੇ ਇਹਨੂੰ, ਯੂਰਪ ਦਾ ਜਾਂ ਨਿਆਗਰਾ ਫਾਲ ਤੁਸੀਂ ਕਹਿ ਸਕਦੇ ਹੋ।
ਦੇਖੋ ਸਵਿਟਜ਼ਰਲੈਂਡ ਦੇ ਅਸਲ 'ਚ ਨਜ਼ਾਰੇ। ਇਹ ਟ੍ਰੇਨ ਸਟੇਸ਼ਨ ਤੋਂ ਵਿਊ ਹੈ ਇਹੋ ਜਿਹਾ। ਡੈਡੀ, ਦੂਰ ਖੜ ਕੇ ਡਰ ਲੱਗਦਾ? ਹਾਂ, ਅੱਛਾ।
ਇਹ ਉਹ ਸਕੀਮ ਲਾ ਰਹੇ ਨੇ ਵੀ ਸਟਾਲਰ ਕਿਵੇਂ ਜਾਊਗਾ,
ਹੁਣ ਇਹ ਕਹਿੰਦੇ ਨੇ ਵੀ ਇੰਨੀ ਥੱਲੇ ਆਪਾਂ ਜਾਣਾ ਵੀ ਸਟਾਲਰ ਕਿਵੇਂ ਲੈ ਕੇ ਜਾਵਾਂਗੇ। ਸਾਰਿਆਂ ਨੂੰ ਹੁਣ ਸਾਡੇ ਸਫ਼ਰ ਥੋੜੇ ਜਿਹੇ ਲੰਬੇ ਹੋਣ ਲੱਗੇ ਸਟਾਲਰ ਕਰਕੇ, ਤੇ ਸਾਨੂੰ ਦੇਖਣਾ ਪੈਂਦਾ।
ਕਿਉਂਕਿ ਇੱਧਰ ਪੌੜੀਆਂ
ਇਧਰਲੇ ਪਾਸੇ ਪੌੜੀਆਂ, ਹੇਠਾਂ ਉਤਰਨ ਦਾ ਕਿਤੋਂ ਰਸਤਾ ਦੇਖਦੇ ਆ। ਬਿਲਕੁਲ ਕੋਲੇ ਜਾ ਕੇ ਤੁਹਾਨੂੰ ਦਿਖਾ ਕੇ ਲਿਆਉਣਾ। ਇਹਦੇ ਬੋਟ ਦੇ ਵਿੱਚ ਵੀ ਝੂਟਾ ਲੈਣਾ ਹੈਗਾ। ਇੱਧਰ ਨਾਨੀ ਜੀ ਹੌਲੀ ਹੌਲੀ ਸੋਟੀ ਨਾਲ ਤੁਰਦੇ ਆ, ਟਾਇਰਾਂ ਵਾਲੀ ਸੋਟੀ। ਇਹ ਸਟਾਲਰ ਨੂੰ ਸੋਟੀ ਦੇ ਰੂਪ ਚ ਵਰਤਦੇ ਆ। ਦਸ ਕੁ ਮਿੰਟ ਦੀ ਵਾਕ ਦੇ ਬਾਅਦ ਅਸੀਂ ਬਿਲਕੁਲ ਮੈਨੂੰ ਲੱਗਦਾ ਨੇੜੇ ਪਹੁੰਚ ਗਏ ਹਾਂ।
ਉਹਨੇ ਨਾ ਹਰ ਵਾਰੀ ਕੁਛ ਨਾ ਕੁਛ ਚੇਂਜ ਹੁੰਦਾ। ਇਸ ਵਾਰੀ ਅਸੀਂ ਅਲੱਗ ਆ ਗਏ, ਪਿਛਲੀ ਵਾਰੀ ਅਸੀਂ ਉਧਰਲੀ ਸਾਈਡ ਆਏ ਸੀ, ਇਸ ਵਾਰੀ ਆਹ ਸਾਈਡ ਆਏ। ਉਧਰੋਂ ਲੱਗਦਾ ਹੁੰਦਾ ਵੀ ਉਹ ਸਾਈਡ ਬਾਹਲੀ ਸੋਹਣੀ ਆ, ਵੀ ਉਹ ਰਹਿ ਗਈ ਆਪਣੇ ਤੋਂ। ਹੁਣ ਸਾਨੂੰ ਐ ਲੱਗੀ ਜਾਂਦਾ ਵੀ ਉਹ ਸਾਈਡ ਬਾਹਲੀ ਸੋਹਣੀ ਆ।
ਆਪਾਂ ਸਾਰੀਆਂ ਸਾਈਡਾਂ ਕਵਰ ਕਰਕੇ ਜਾਵਾਂਗੇ। ਚਲੋ, ਪਿਛਲੀ ਵਾਰ ਅਸੀਂ ਆਹ ਸਾਈਡ ਦੇਖ ਕੇ ਨਹੀਂ ਗਏ। ਇਹਦਾ ਨਾ ਅਸਲ 'ਚ ਦੋ ਬਾਰਡਰਸ ਤੇ, ਜਿਵੇਂ ਤੁਹਾਨੂੰ ਦੱਸਿਆ, ਜਰਮਨ ਇੱਕ ਪਾਸੇ ਤੇ ਜਰਮਨ ਅੱਗੇ ਜਾ ਕੇ ਦਿਖਾਵਾਂਗੇ, ਇੱਕ ਪਾਸੇ ਸਵਿਟਜ਼ਰਲੈਂਡ ਹੈ, ਦੋਨਾਂ ਦੇ ਵਿਚਾਲੇ ਜੇ ਵਗਦਾ ਇਹ। ਇੱਥੋਂ ਪਰ ਬਿਲਕੁਲ ਨੇੜੇ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ ਉਹਦਾ। ਦੇਖੋ ਜੀ, ਅਜੇ ਅਸੀਂ ਮੈਂ ਡੈਡੀ ਨੂੰ ਲੈ ਕੇ ਜਾਣਾ ਜਿੱਥੇ ਉਹ ਵਿਚਾਲੇ ਝੰਡਾ ਦੇਖ ਰਹੇ ਹੋ ਨਾ ਤੁਸੀਂ, ਤੇ ਉਹ ਜਗ੍ਹਾ ਤੇ ਜਾਣਾ। ਤੁਹਾਨੂੰ ਦਿਖਾਉਣਾ ਮੈਂ, ਜੇ ਉਹ ਜਗ੍ਹਾ ਤੇ ਪੋਸੀਬਲ ਹੋਇਆ ਉਹ ਜਗ੍ਹਾ ਤੇ ਜਾਵਾਂਗੇ। ਕਿੰਨੇ ਟੂਰਿਸਟ ਆਏ ਹੋਏ ਆ ਯਾਰ ਅੱਜ, ਹਨਾ? ਬਹੁਤ ਜ਼ਿਆਦਾ ਭੀੜ ਆ। ਇਹੋ ਜਿਹਾ ਮੌਸਮ ਪਸੰਦ ਕਰਦੇ ਆ ਇਹ ਬਾਹਰਲੇ ਵੈਸਟਰਨ ਲੋਕ। ਬਿਲਕੁਲ ਹੇਠਲੇ ਪਾਸੇ ਪਹੁੰਚ ਗਏ ਆ ਜੀ। ਕਿਆ ਖੂਬਸੂਰਤੀ ਹੈ ਯਾਰ। ਆਹ ਵਾਕ ਕਰਨ ਨੂੰ ਸਾਰਾ ਏਰੀਆ ਬਣਿਆ ਹੋਇਆ ਨੇੜੇ ਨੇੜੇ, ਤੇ ਲਾਸਟ ਟਾਈਮ ਸਾਡਾ ਇਹ ਏਰੀਆ ਦੇਖਣਾ ਰਹਿ ਗਿਆ ਸੀ, ਤੇ ਇਸੇ ਕਰਕੇ ਐਤਕੀ ਅਸੀਂ ਇੱਥੇ ਪਹਿਲਾਂ ਆਏ ਆ ਇਧਰਲੇ ਪਾਸੇ। ਤੇ ਹੁਣ ਪਹਿਲਾਂ ਅਸੀਂ ਜਾਣਾਗਾ ਅ ਉੱਪਰ ਦੀ ਗੇੜਾ ਦੇ ਕੇ ਫਿਰ ਬੋਟ ਲੈਣੀ ਹੈ। ਬੋਟ ਲੈ ਕੇ ਫਿਰ ਇਹਦਾ ਜਿਹੜਾ ਸਵਿਟਜ਼ਰਲੈਂਡ ਵਾਲਾ ਪਾਸਾ, ਉਧਰਲੇ ਪਾਸੇ ਜਾਣਾ। ਉਧਰ ਵੀ ਕਾਫੀ ਚੀਜ਼ਾਂ ਬਣੀਆਂ ਹੋਈਆਂ ਦੇਖਣ ਨੂੰ।
ਪਰ ਜਿਹੜੇ ਇਹ ਫਲੈਗ ਲੱਗੇ ਹੋਏ ਨੇ, ਜਿਹੜੇ ਇਹ ਚ ਯੂਨੀ ਯੂਰਪੀਅਨ ਯੂਨੀਅਨ ਚ ਆਉਂਦੇ ਨੇ, ਉਹ ਨੇ?
ਹੂੰ ਹੋ ਪਤਾ ਨਹੀਂ ਯਾਰ, I don't know ਵੀ ਉਹਨੇ ਉਹ ਨਹੀਂ ਹੈਗੇ ਵੈਸੇ ਕੰਟਰੀਜ਼ ਨੇ, ਪਤਾ ਨਹੀਂ ਕਾਹਦੇ ਆ,
ਸਮਝ ਨਹੀਂ ਉਹ ਉਦਾਂ ਲਾਏ ਹੋਏ ਆ।
ਉਹ ਉਦਾਂ ਹੀ ਲਾਏ ਹੋਣੇ।
ਇਹ ਦੇਖੋ, ਹੁਣ ਬਿਲਕੁਲ ਥੱਲੇ ਆ ਗਏ। ਐਤਕੀ ਨਾ ਯਾਰ ਅਸੀਂ ਥੋੜੇ ਜਿਹੇ ਉਲਝੇ ਜਿਹੇ ਪਏ ਆ, ਸਾਨੂੰ ਕੋਈ ਸਮਝ ਨਹੀਂ ਲੱਗ ਰਹੀ ਕਿ ਕਿਹੜੇ ਪਾਸੇ ਦੇ ਜਰਮਨ ਹੈ, ਕਿਹੜੇ ਪਾਸੇ ਸਵਿਟਜ਼ਰਲੈਂਡ ਹੈ। ਪਿਛ
ਅਸਲ 'ਚ ਜਦੋਂ ਕੋਈ ਨਾਲ ਹੁੰਦਾ ਨਾ, ਉਦੋਂ ਉਹਨਾਂ ਨੂੰ ਜ਼ਿਆਦਾ ਪਤਾ ਜਿਹੜੇ ਇੱਥੇ ਲੋਕਲ ਰਹਿੰਦੇ ਆ, ਹਨਾ।
ਹਾਂਜੀ, ਪਿਛਲੇ ਵਾਰ ਸਾਡੇ ਨਾਲ ਜ਼ੁਰਿਕ ਤੋਂ ਪੰਜਾਬੀ ਫੈਮਿਲੀ ਆਈ ਸੀ ਇੱਕ, ਤੇ ਉਹਨਾਂ ਨੇ ਸਾਨੂੰ ਸਾਰਾ ਘੁਮਾਇਆ ਸੀ, ਉਹਨਾਂ ਨੇ ਦਿਖਾਇਆ ਸੀਗਾ ਕਿ ਇੱਧਰਲੇ ਪਾਸੇ ਜਰਮਨ ਹੈ, ਇੱਧਰਲੇ ਪਾਸੇ ਸਵਿਟਜ਼ਰਲੈਂਡ ਹੈ। ਪਰ ਇੱਥੇ ਵੈਸੇ ਵੀ ਕਿਹੜਾ ਕੋਈ ਫਰਕ ਪੈਂਦਾ ਹੈਗਾ, ਨਾ ਤਾਂ ਇੱਥੇ ਕੋਈ ਆਰਮੀ ਲੱਗੀ ਹੋਈ ਹੈ, ਨਾ ਹੀ ਇੱਥੇ ਨਾ ਕੋਈ ਫੈਂਸ, ਨਾ ਕੋਈ ਬਾਰਡਰ ਹੈ ਇਹਨਾਂ ਦਾ, ਸਾਰਾ ਕੁਝ ਓਪਨ ਹੀ ਹੈ, ਇੱਕ ਪਹਾੜ ਉੱਧਰ, ਇੱਕ ਪਹਾੜ ਉੱਧਰ, ਹਨਾ।
ਨਾ ਕੋਈ ਫੈਂਸਿੰਗ ਵਗੈਰਾ ਹੈ।
ਚੱਲ ਸਾਨੂੰ ਤਾਂ ਅਸੀਂ ਵੈਸੇ ਡੈਡੀ ਨੂੰ ਦੱਸ ਦਿੰਦੇ, ਬਾਪੂ ਜੀ ਨੂੰ, ਜਦੋਂ ਆਫੀਸ਼ੀਅਲੀ ਅਸੀਂ ਆ ਜਾਂਦੇ ਇੱਧਰ ਜਰਮਨ ਵਾਲੇ ਪਾਸੇ, ਫਿਰ ਐਂ ਜੇ ਹੋ ਜਾਂਦਾ ਵੀ ਹੁਣ ਪੈਰ ਤੁਹਾਡੇ ਜੀ ਜਰਮਨ 'ਚ ਨੇ, ਤੇ ਬਸ ਐਂ ਕਿਸੇ ਨੂੰ ਪੁੱਛਣਾ ਪੈਣਾ।
ਪੁੱਛ ਲੈਨੇ ਆ ਇੱਥੇ ਕਿਸੇ ਨੂੰ ਜੇ ਕੋਈ ਮਿਲਦਾ ਨਾ।
ਜਿਵੇਂ ਨਾ ਤੁਹਾਨੂੰ ਦੱਸਿਆ ਸੀ ਕਿ ਇਸ ਜਗ੍ਹਾ ਨੂੰ ਮਿਨੀ ਨਿਆਗਰਾ ਫਾਲ ਬੋਲਦੇ ਆ, ਤੇ ਵਾਕਈ ਆਲਮੋਸਟ ਸੇਮ ਆ, ਕਿਉਂਕਿ ਫੀਲਿੰਗ ਆਉਂਦੀ ਆ ਥੋੜੀ ਥੋੜੀ। ਹੁਣ ਤਾਂ ਅਸੀਂ ਨਿਆਗਰਾ ਫਾਲ ਵੀ ਜਾਏ, ਤੇ ਉਵੇਂ ਚਾਰੇ ਪਾਸੇ ਇਹਦੇ ਘੁੰਮਣ ਨੂੰ, ਉਹਦੇ ਯੂ ਐਸ ਤੇ ਅਮਰੀਕਾ ਤੇ ਇੱਥੇ ਸਵਿਟਜ਼ਰਲੈਂਡ ਤੇ ਜਰਮਨ। ਖੁਸ਼ੀ ਤੇ ਮੈਂ ਕਿਹਾ ਜਿਵੇਂ ਮਿਨੀ ਨਿਆਗਰਾ ਫਾਲ ਕਹਿੰਦੇ ਆ, ਆਪਾਂ ਪਿਛਲੇ ਪਿਛਲੀ ਵਾਰੀ ਜਦੋਂ ਆਏ ਤਾਂ ਵਿਜ਼ਿਟ ਨਹੀਂ ਕੀਤਾ ਸੀਗਾ ਨਿਆਗਰਾ ਫਾਲ, ਹੁਣ ਤਾਂ ਮੈਂ ਕਿਹਾ ਆਪਾਂ ਜਾਏ ਜਮਾ।
ਹਾਂਜੀ,
ਮੈਂ ਕਿਹਾ
ਮਤਲਬ ਦੇਖ ਕੇ ਵਾਈਬ ਉਦਾਂ ਦੀ ਆ ਰਹੀ ਆ ਵੀ ਹਾਂ ਵਾਕਈ ਇਹਨੂੰ ਮਿਨੀ ਨਿਆਗਰਾ ਫਾਲ ਕਹਿ ਸਕਦੇ ਵੀ ਇਹ ਵੀ ਦੋ ਦੇਸ਼ਾਂ ਦੇ ਵਿਚਾਲੇ ਆ ਨਾ।
ਹਾਂ ਉਵੇਂ ਹੀ ਹੈ ਨਾ,
ਹੂੰ
ਇੱਧਰ ਦੀ ਜਾਓ ਖੁਸ਼ੀ, ਮੈਨੂੰ ਲੱਗਦਾ ਰਸਤਾ। ਹਾਂਜੀ, ਇਹ ਅਸੀਂ ਆ ਗਏ ਬਿਲਕੁਲ ਜਿੱਥੋਂ ਬੋਟ ਮਿਲਦੀ ਹੈ, ਤੇ ਹੁਣ ਬੋਟ 'ਚ ਬੈਠਾਂਗੇ।
ਹੁਣ ਮੇਰੇ ਯਾਦ ਆ ਗਿਆ, ਇੱਥੇ ਉਤਰੇ ਸੀ ਆਪਾਂ।
ਹਾਂਜੀ, ਇਹ ਟੈਂਪਰੇਰੀ ਢਾਬੇ ਨੇ ਇੱਥੇ ਇਹਨਾਂ ਦੇ, ਰੈਸਟੋਰੈਂਟਸ ਕਹਿ ਸਕਦੇ ਹੋ, ਪੰਜਾਬੀ 'ਚ ਤਾਂ ਢਾਬੇ ਹੁੰਦੇ ਆ। ਤੇ ਮੋਮੋਜ਼ ਹੈ, ਹੋਰ ਖਾਣ ਪੀਣ ਨੂੰ ਮਾੜਾ ਮੋਟਾ ਇਹੋ ਜਿਹਾ ਕੁਛ ਆ।
ਐ ਨਹੀਂ ਲੱਗਦਾ ਰਿਪਨ ਵੀ ਅਹ, ਉਹਦੇ ਚ ਜ਼ਿਆਦਾ ਸੋਹਣਾ ਲੱਗਦਾ
ਕਲਰ ਬੱਦਲਬਾਈ 'ਚ ਹੂੰ
ਮਾਰਚ ਅਪ੍ਰੈਲ ਜੀ ਚ। ਤੁਹਾਡੇ ਜਾਂ ਜਦੋਂ ਆਪਾਂ ਇਸ ਕੋਟ ਕੂਟ ਚਾੜੇ ਹੋਏ ਸੀ ਇੱਥੇ ਫੋਟੋਆਂ ਖਿਚਾਈਆਂ ਸੀ ਆਪਾਂ ਨੇ।
ਠੰਡ ਸੀ ਉਦੋਂ, ਠੰਡ ਸੀ। ਹਾਂਜੀ,
ਹੂੰ ਠੰਡ ਚ ਮੈਨੂੰ ਜ਼ਿਆਦਾ ਸੋਹਣਾ ਲੱਗਦਾ। ਸਨੀ ਵੀ ਠੀਕ ਹੈ।
ਇਹ ਬੋਟ ਸਟੇਸ਼ਨ ਆ ਗਿਆ, ਇੱਥੋਂ ਆਪਾਂ ਨੂੰ ਕਿਸ਼ਤੀ ਰੈਂਟ ਤੇ ਮਿਲਣੀ ਹੈ।
ਮੇਰਾ ਪੁੱਤ ਉੱਠ ਗਿਆ ਸੀ। Good morning. ਕਾ ਮੰਮਾ ਪਾਪਾ, ਮੈਂ ਤੈਨੂੰ ਜਮਾਂ ਡਿਸਟਰਬ ਨਹੀਂ ਕਰਦਾ, ਹੈ ਨਾ? ਹੈ ਨਾ ਪੁੱਤ?
ਤਾਂ ਅਸੀਂ ਖਾਣੇ ਦਾਣੇ ਖਾ ਲਏ।
ਅਸੀਂ ਕਾਣੇ ਦਾਣੀ ਕਾਲੇ। ਚਲੋ ਵਿਊ ਦਿਖਾ ਕੇ ਲਈਏ ਬਾਹਰ, ਕਿੰਨਾ ਸੋਹਣਾ। ਦੇਖ ਕੇ ਆਉਂਗੀ ਹੈਂ?
ਹੂੰ।
ਰਣਜਿੰਦ ਕਹਿੰਦੇ ਕਹਿੰਦੇ ਮੈਨੂੰ ਵੀ ਥੋੜਾ ਜਿਹਾ ਵਿਊ ਚਾਹੀਦਾ ਜੀ, ਮੈਂ ਵੀ ਮੁੱਲ ਮੋੜਨਾ, ਕਹਿੰਦੇ ਮੈਂ ਵੀ ਨਾਲ ਆਈ ਆ।
ਅਸਲ 'ਚ ਪਹਿਲਾਂ ਨਾ ਇਹ ਸੁੱਤੇ ਪਏ ਸੀ, ਹੁਣ ਜਦੋਂ ਦੇ ਉੱਠਿਆ ਹੁਣ ਵੀ ਬਸ ਮੈਨੂੰ ਬਾਹਰ ਦਿਖਾਓ, ਬਾਹਰ ਦਿਖਾਓ।
ਚਲੋ ਇੰਨੇ ਕੁ ਨਾਲ ਰੇਨਫਾਲ ਆਇਆ ਦਾ ਟੂਰ ਪੂਰਾ ਹੋ ਗਿਆ।
ਹੂੰ, ਸਹੀ ਗੱਲ ਹੈ।
ਉਹ ਤੇਰੇ ਪੁੱਤ ਜਰਮਨ, ਉਹ ਤੇ ਜਰਮਨ, ਉਹ ਸਾਹਮਣੇ ਜਰਮਨ ਜਾਣਾ, ਜਰਮਨ ਜਾਣਾ ਇਹ ਕਹਿੰਦੇ।
ਜਰਮਨ ਕਿੱਧਰਲੀ ਸਾਈਡ ਹੈ ਰਿਪਨ?
ਮੈਂ ਇੱਥੋਂ ਨਾ ਸਾਨੂੰ ਕਾਫੀ ਸਾਰੇ ਟੂਰਿਸਟ ਮਿਲੇ ਆ ਜਿਹੜੇ ਜਰਮਨ ਤੋਂ ਆਏ, ਸਾਡੇ ਸਬਸਕ੍ਰਾਈਬਰ ਵੀ ਸੀਗੇ। ਉਹ ਦੱਸ ਰਹੇ ਸੀ, ਕਹਿੰਦੇ ਜਰਮਨ ਇੱਥੋਂ ਪੰਦਰਾਂ ਮਿੰਟ ਦੀ ਡਿਸਟੈਂਸ ਤੇ ਹੈ ਸਿਰਫ।
ਮਤਲਬ ਨੇੜੇ ਹੀ ਆ ਸਵਿਸ ਦਾ ਬਾਰਡਰ ਇੱਥੇ, ਸਵਿਸ ਜਰਮਨ ਦਾ ਬਾਰਡਰ।
ਤੇ ਹਾਂਜੀ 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 ਤੇ ਬਾਕੀ ਜਰਮਨੀ ਅਸੀਂ ਵੀ ਘੁੰਮਣ ਆਉਣਾ ਹੈਗਾ ਤੇ ਸਾਡਾ ਪਲਾਨ ਹੈਗਾ ਗਾ ਵੈਸੇ ਕੇਰਾਂ ਦਾ ਅਸੀਂ ਇੰਗਲੈਂਡ ਜਾਣਾ, ਅਗਸਤ 'ਚ ਅਸੀਂ ਜਰਮਨ ਘੁੰਮਾਂਗੇ ਸਾਰਾ ਇੰਗਲੈਂਡ।
ਤੇ ਅਸਲ 'ਚ ਅਸੀਂ ਪਹਿਲਾਂ ਇੰਗਲੈਂਡ ਤਾਂ ਜਾਣਾ ਕਿਉਂਕਿ ਰਣਜਿੰਦ ਦੇ ਭੂਆ ਜੀ ਬਹੁਤ ਬੇਸਬਰੀ ਨਾਲ ਉਡੀਕ ਰਹੇ ਆ ਤੇ ਰਿਪਨ ਦੇ ਨਾਨਕੇ ਬਹੁਤ ਬੇਸਬਰੀ ਨਾਲ ਉਡੀਕ ਰਹੇ ਆ, ਤੇ ਦੋਨੇ ਸੰਦੀਪਾਂ ਕੋਲੇ ਜਾਣਾ ਅਸਲ 'ਚ ਅਸੀਂ।
ਐਤਕੀ ਸਾਨੂੰ ਨਹੀਂ ਉਡੀਕ ਰਹੇ ਉਹ, ਉਹ ਆਪਦੀ ਭਤੀਜੀ ਨੂੰ ਉਡੀਕ ਰਹੇ ਆ ਵੀ ਉਹ ਛੇਤੀ ਤੋਂ ਛੇਤੀ ਇੱਥੇ ਲੈ ਕੇ ਆਉਣ।
ਸਹੀ ਹੈ। ਹਾਂਜੀ,
ਉਸ ਤੋਂ ਬਾਅਦ ਫਿਰ ਜਰਮਨ।
ਮਤਲਬ ਸਾਰੇ ਨੂੰ ਸੰਦੀਪ ਭੈਣ ਹੋਰੀ ਤਾਂ ਦੇਖ ਹੀ ਗਏ ਸੀ ਇੱਥੇ, ਰਣਜਿੰਦ ਦੇ ਜਨਮ ਵੇਲੇ ਇੱਥੇ ਸੀ ਉਹ, ਪਰ ਮਤਲਬ ਨਾਨਕਿਆਂ ਨੇ ਨਹੀਂ ਦੇਖੀ ਅਜੇ, ਉਹਨਾਂ ਨੂੰ ਵੀ ਬਹੁਤ ਐਕਸਾਈਟਮੈਂਟ ਹੈ ਵੀ ਛੇਤੀ ਰਣਜਿੰਦ ਨੂੰ ਮਿਲੀਏ।
ਹਾਂਜੀ ਹਾਂਜੀ ਤੇ ਅਸੀਂ ਸਾਡਾ ਚੌਦਾਂ ਕੁ ਦਿਨ ਦਾ ਪਲਾਨ ਹੈ ਜਰਮਨ ਦਾ, ਫਿਰ ਤੇਰਾਂ ਚੌਦਾਂ ਦਿਨ ਜਰਮਨੀ ਲਾਵਾਂਗੇ, ਸਾਰਾ ਜਰਮਨੀ ਘੁੰਮਾਂਗੇ। ਤੇ ਫਿਲਹਾਲ ਰਣਜਿੰਦ ਨੂੰ ਅਸੀਂ ਆਹ ਦਿਖਾ ਦਈਏ ਸਾਰਾ ਰੇਨਫਾਲ।
ਵਿਊ ਇੰਜੋਏ ਕਰ ਰਹੇ ਆ, ਪੂਰਾ ਪਸੰਦ ਰਹਿੰਦੇ ਆ ਇਦਾਂ ਬਾਹਰ ਰਹਿ ਕੇ ਤਾਂ। ਬਸ ਬਾਹਰ ਤਾਂ ਚਾਹੇ ਸਾਰਾ ਦਿਨ ਧੁੱਪੇ ਖੜਾਈ ਰੱਖੋ ਤਾਂ ਵੀ ਵਧੀਆ ਲੱਗਦਾ। ਅਸਲ 'ਚ ਸਾਰਾ ਕੁਝ ਹੀ ਹੋ ਗਿਆ ਨਾ, ਪਾਣੀ ਹੋ ਗਿਆ, ਵਿਊ ਹੋ ਗਿਆ, ਗ੍ਰੀਨ ਹੋ ਗਿਆ, ਹਨਾ।
ਇੱਥੋਂ ਚੱਲਦੀਆਂ ਜੀ ਜਿਹੜੀਆਂ ਬੋਟਸ ਆ ਦੂਜੇ ਪਾਸੇ ਨੂੰ, ਤੇ ਇਹਦੀ ਟਿਕਟ ਦਾ ਦੇਖਣਾ ਪੈਣਾ, ਟਿਕਟ ਇੱਥੋਂ ਹੀ ਮਿਲ ਜਾਣੀ ਹੈ ਮੇਰੇ ਖਿਆਲ 'ਚ। ਇੱਥੇ ਵੀ ਸਟੇਸ਼ਨ ਤੇ ਕਾਫੀ ਭੀੜ ਲੱਗੀ ਹੋਈ ਹੈ, ਬਹੁਤ ਸਾਰੇ ਲੋਕ ਆਉਂਦੇ ਜਾਂਦੇ ਆ।
ਪਾਪਾ ਕਲੋਲ ਹੋ ਗਈ।
ਕੀ ਹੋ ਗਿਆ ਓਏ?
ਆਹ ਦੇਖੋ ਪਾਪਾ ਨਾ ਬੇਬੀ ਨੂੰ ਲਿਜਾ ਸਕਦੇ ਨਾ ਸਟ੍ਰੋਲਰ ਜਾ ਸਕਦਾ।
ਬੇਬੀ ਨੂੰ ਵੀ ਨਹੀਂ ਲਿਜਾ ਸਕਦੇ?
ਉਹ ਦੇਖੋ ਬੇਬੀ ਤੇ ਟਿੱਕ ਮਾਰ ਰੱਖੀ।
ਲੈ ਬਈ ਰਣਜਨ ਦੀ ਵਾਰੀ ਕੱਟੀ ਗਈ, ਸਟਾਲਰ ਵੀ ਨਹੀਂ ਲਿਜਾ ਸਕਦੇ ਨਾ ਇੱਕ ਜਣੇ ਨੂੰ। ਡੈਡੀ ਕਹਿੰਦਾ ਕੁੱਤਾ ਵੀ ਨਹੀਂ ਲਿਜਾ ਸਕਦੇ, ਇੱਕ ਜਣੇ ਨੂੰ ਵੇਟ ਕਰਨੀ ਪੈਣੀ ਹੈ ਫਿਰ ਇੱਥੇ। ਦੇਖਦੇ ਕੌਣ ਬਲੀ ਦੇਊ। ਤੇ ਇਹੋ ਜਿਹਾ ਸਟੇਸ਼ਨ ਬਣਿਆ ਹੋਇਆ, ਇਹ ਵੀ ਪਾਸਾ ਸਵਿਟਜ਼ਰਲੈਂਡ ਵਾਲੀ ਹੈ। ਖੁਸ਼ੀ ਕੌਣ ਵੇਟ ਕਰੂਗਾ ਫਿਰ?
ਫਿਰ ਮੈਂ ਵੇਟ ਕਰ ਲੂੰਗੀ ਇੱਥੇ, ਮੈਂ ਵੇਟ ਕਰ ਲੂੰਗੀ ਰਣਜਿੰਦ ਨਾਲ।
ਹਾਂਜੀ, ਮੰਮੀ ਡੈਡੀ ਨੂੰ ਮੈਂ ਲੈ ਜਾ।
ਹਾਂਜੀ, ਮੰਮੀ ਡੈਡੀ ਨੂੰ ਤੁਸੀਂ ਲੈ ਜਾਓ ਨਾ, ਤੁਹਾਨੂੰ ਵੱਧ ਪਤਾ ਹੈ ਨਾ।
ਚੱਲ ਆ ਇਹਨਾਂ ਨੂੰ ਦਿਖਾ ਲਿਓ ਨਾ ਕੱਲਿਆਂ ਨੂੰ, ਹਨਾ ਆ ਨਿਆਣੇ ਨਾਲ ਔਖਾ ਵੀ ਹੈ।
ਹਾਂਜੀ, ਤੁਸੀਂ ਜਾਇਓ ਤਿੰਨੇ ਜਾਣੇ। ਮੈਂ ਤਾਂ ਵੈਸੇ ਵੀ ਗਈ ਹੋਈ, ਆਪਾਂ ਤਾਂ ਟੂ ਟਾਈਮਸ ਜਾ ਕੇ ਆਏ ਹੋਏ ਆ ਪਹਿਲਾਂ।
ਚਲੋ ਚਲੋ ਫਿਰ ਤੇ ਆਜੋ, ਉੱਪਰ ਛੱਡ ਕੇ ਆਵਾਂ ਤੁਹਾਨੂੰ ਮੈਂ, ਉਹ ਰੈਸਟੋਰੈਂਟ ਤੇ ਵੇਟ ਕਰ ਲਓ।
ਕਿ ਬਾਏ ਬਾਏ ਡੈਡਾ। ਹਾਂਜੀ,
ਚਲੋ ਚਲੋ ਚਲੋ।
ਚਲੋ ਮੰਮੀ ਤੁਸੀਂ ਆਇਓ।
ਮੇਰੇ ਫੋਨ ਦੇ ਦਿਓ ਡੈਡੀ।
ਉਹ ਟਿਕਟਾਂ ਟਿਕਟਾਂ ਲੈ ਲਈਏ, ਟਿਕਟਾਂ ਇੱਥੋਂ ਹੀ ਮਿਲਣਗੀਆਂ ਮੇਰੇ ਖਿਆਲ 'ਚ। ਬਣਿਆ ਤਾਂ ਹੋਇਆ ਜੀ। ਆ ਮਸ਼ੀਨਸ ਲੱਗੀਆਂ ਹੋਈਆਂ, ਮੈਨੂੰ ਲੱਗਦਾ ਇੱਥੋਂ ਬਾਏ ਕਰ ਰਹੇ ਆ ਸਾਰੇ ਜਾਣੇ ਟਿਕਟਸ, ਤੇ ਲਾਈਨ ਕਾਫੀ ਲੱਗੀ ਹੋਈ ਹੈ ਇਹਦੀ। ਇੱਥੋਂ ਮਿਲਣਗੀਆਂ ਟਿਕਟ। ਚਲੋ ਜੀ ਚਲੋ। ਉਹ ਜਿਹੜੀ ਤੁਹਾਨੂੰ ਖਤਰਨਾਕ ਜਗ੍ਹਾ ਦਿਖਾਈ ਸੀ ਨਾ ਅਸੀਂ, ਹੁਣ ਉੱਥੇ ਚੱਲੇ ਆ ਦੇਖਣ। ਇੱਥੋਂ ਦੀ ਪੈਦਲ ਰਸਤਾ ਜਾਂਦਾ ਥੋੜੇ ਜੰਗਲ ਵਿੱਚੋਂ ਦੀ, ਤੇ ਮੰਮੀ ਡੈਡੀ ਨੂੰ ਹੌਲੀ ਹੌਲੀ ਚੜਾ ਕੇ ਲੈ ਕੇ ਚੱਲੇ ਆ। ਤੇ ਵਧੀਆ ਰਹੇ ਖੁਸ਼ੀ ਦੇ ਨਾਲ ਇੱਧਰ ਨਹੀਂ ਆਏ, ਕਿਉਂਕਿ ਇੱਧਰ ਸਟਾਲਰ ਵੀ ਨਹੀਂ ਜਾਣਾ ਸੀਗਾ, ਵੈਸੇ ਬਹੁਤ ਔਖਾ ਹੋ ਜਾਂਦਾ। ਜਦੋਂ ਵੀ ਕਿਤੇ ਇੱਥੇ ਆਉਣ ਦਾ ਸਬੱਬ ਬਣੇ ਨਾ, ਤਾਂ ਇਹਦੇ ਦੋਨੇ ਪਾਸੇ ਵਿਜ਼ਿਟ ਕਰਨੇ ਆ, ਤੇ ਉਧਰਲਾ ਵੀ ਉਧਰਲਾ ਵੀ, ਤੇ ਦੋਵੇਂ ਪਾਸਿਓਂ ਬਹੁਤ ਸੋਹਣਾ ਇਹ, ਦੋਵੇਂ ਪਾਸਿਓਂ ਅਲੱਗ-ਅਲੱਗ ਨਜ਼ਾਰਾ ਇਹਨੂੰ ਦੇਖਣ ਦਾ। ਆਹ ਨਜ਼ਾਰਾ ਦੇਖੇ ਬਿਨਾਂ ਤਾਂ ਨਾ ਇੱਥੇ ਆਉਣ ਦਾ ਸਫ਼ਰ ਅਧੂਰਾ ਸੀਗਾ। ਪਾਣੀ ਦੀ ਸਪੀਡ ਦੇਖੋ, ਇੱਥੋਂ ਤੁਹਾਨੂੰ ਬਿਲਕੁਲ ਕੋਲੇ ਲੈ ਕੇ ਚੱਲਦੇ ਆ ਇਹਦੇ, ਤੇ ਫਿਰ ਪਤਾ ਲੱਗੂਗਾ ਕਿੰਨੀ ਸਪੀਡ ਤੇ ਪਾਣੀ ਵਹਿ ਰਿਹਾ। ਵਾਹ, ਹਵਾ ਨਾਲ ਨਾ ਉੱਡ ਉੱਡ ਵੀ ਪੈ ਰਿਹਾ, ਸਾਰਾ ਭਿਉਂ ਰਿਹਾ ਹੈਗਾ। ਜੇ ਇੱਥੋਂ ਬੰਦਾ ਗਿਆ ਵਿੱਚ, ਓ ਮਾਈ ਗੋਡ, ਕਿੰਨੀ ਸਪੀਡ ਹੈ ਯਾਰ। ਇੱਥੋਂ ਲੱਗਦਾ ਹੈ ਨਿਆਗਰਾ ਫਾਲ।
ਕਿਉਂ ਡੈਡੀ? ਸਪੀਡ ਦੇਖੋ ਕਿੰਨੀ ਹੈ। ਇੱਥੇ ਤਾਂ ਜਵਾਕ ਨਾਲ ਆਉਣਾ ਸਹੀ ਨਹੀਂ ਹੈਗਾ। ਇਸ ਤਰ੍ਹਾਂ ਦਾ ਬਣਿਆ ਸਾਰਾ। ਇੱਥੇ ਆ ਕੇ ਨਾ ਫੀਲ ਆਉਂਦਾ ਕਿ ਵਾਕਈ ਨਿਆਗਰਾ ਫਾਲ ਦੇਖ ਰਹੇ ਹਾਂ, ਹਾਲਾਂਕਿ ਨਿਆਗਰਾ ਇਹ ਤਾਂ ਇੰਨਾ ਨੇੜੇ ਜਾ ਨਹੀਂ ਸਕਦੇ। ਵਾਹ, ਚੱਕਰ ਆਉਂਦੇ ਆ ਤੇ ਥੱਲੇ ਦੇਖ ਕੇ ਚੱਕਰ ਆਉਂਦੇ ਆ। ਇੱਕ ਇੱਥੇ ਗੁਫਾ ਬਣੀ ਹੋਈ ਆ, ਗੁਫਾ ਦੇ ਅੰਦਰ ਖੜ ਕੇ ਵੀ ਤੁਸੀਂ ਦੇਖ ਸਕਦੇ ਹੋ। ਉੱਚਾ ਨੀਵਾਂ ਬਹੁਤ ਹੈ। ਲਓ ਲਓ ਮੰਮੀ, ਹੋਰ ਲਓ, ਗੋਡਿਆਂ ਤੋਂ ਕੰਮ ਥੋੜਾ ਜਿਹਾ ਖਿੱਚੋ, ਫਿਰ ਨਵੇਂ ਪਵਾਵਾਂਗੇ। ਲਓ ਜ਼ੋਰ, ਗਰੀਸ ਸਾਰਾ ਮੁਕਾਓ ਪਹਿਲਾਂ ਇਹਨਾਂ ਚੋਂ, ਗਰੀਸ ਵਾਲੀਆਂ ਗੱਡੀਆਂ। ਵਾਪਸੀ ਦੀ ਤਿਆਰੀ ਆ ਹੁਣ ਆਪਣੀ। ਬਹਿ ਜੀਏ ਬੋਟ 'ਚ। ਇਹ ਅਪ ਐਂਡ ਡਾਊਨ ਦੀ ਇਕੱਠੀ ਟਿਕਟ ਦੇ ਦਿੰਦੇ ਆ ਦੋਨੇ ਪਾਸਿਆਂ ਦੀ। ਬਹੁਤ ਵਧੀਆ ਐਕਸਪੀਰੀਅੰਸ ਸੀਗਾ ਜਦੋਂ ਇੱਥੇ ਆਏ ਤੁਸੀਂ, ਜ਼ਰੂਰ ਇਹ ਚੀਜ਼ ਕਰਿਓ। ਤੇ ਮੈਂ ਤਾਂ ਬਾਪੂ ਜੀ ਹੁਣਾਂ ਨੂੰ ਕਿਹਾ, ਮੈਂ ਕਿਹਾ ਜਿਹੜਾ ਵਿਚਾਲੇ ਪੱਥਰ ਜਿਹਾ ਉਹਦੇ ਵੀ ਚੜ੍ਹਦੇ ਆ, ਤੇ ਕਹਿੰਦੇ ਡਰ ਲੱਗਦਾ, ਬਾਕੀ ਕੁਛ ਗੋਡਿਆਂ ਕਰਕੇ ਥੋੜਾ ਜਿਹਾ ਔਖਾ ਉੱਪਰ ਥੱਲੇ ਆਉਣਾ ਜਾਣਾ ਹਨਾ ਇੰਨਾ, ਤੇ ਉਹ ਤੁਹਾਨੂੰ ਪਤਾ ਟਰੈਵਲਿੰਗ 'ਚ ਸੌਖਾ ਨਹੀਂ ਹੁੰਦਾ। ਤੇ ਬਾਕੀ ਹੁਣ ਬਾਹਰਲੇ ਪਾਸੇ ਚੱਲਦੇ ਆ, ਬਾਹਰ ਇੱਥੇ ਹੋਰ ਕੀ ਕੁਛ ਦੇਖਣ ਵਾਲਾ ਉਹ ਆਪਾਂ ਐਕਸਪਲੋਰ ਕਰਦੇ ਹਾਂ। ਵਾਹ, ਕਮਾਲ ਦਾ ਵਿਊ ਹੈ, ਇੱਥੇ ਤਾਂ ਬੈਠਣਾ ਬਣਦਾ। ਦੇਖੋ ਕਿੰਨਾ ਸੋਹਣਾ ਹੈਗਾ। ਤੇ ਤਾਂ ਹੀ ਭੀੜ ਇੰਨੀ ਹੈ, ਇੰਨੀ ਕਿ ਜ਼ਿਆਦਾ ਲਾਈਨ ਲੱਗੀ ਹੋਈ ਹੈ ਨਾ ਆਰਡਰ ਕਰਨ ਦੇ ਲਈ। ਤੇ ਪਹਿਲਾਂ ਇੱਥੇ ਬਹਿੰਦੇ ਆ, ਕੁਛ ਖਾ ਪੀ ਕੇ ਤੇ ਫੇਰ ਅੱਗੇ ਚੱਲਾਂਗੇ ਜੀ।
ਅੰਦਰਲੇ ਪਾਸੇ ਵੀ ਸ਼ਾਇਦ ਬੈਠਣ ਨੂੰ ਬਣਾਇਆ ਹੋਇਆ ਇਹਨਾਂ ਨੇ। ਲਾਈਨ ਚ ਲਾ ਕੇ ਖੁਸ਼ੀ ਖੁਸ਼ੀ ਗਰਮ ਪੀਣਾ ਕਿ ਠੰਡਾ?
ਕੋ ਗਰਮੀ ਆ।
ਕੋਕ ਗਰਮੀ ਆ ਜਾ। ਹਾਂ, ਨਾਲ ਕੁਛ ਖਾਣ ਨੂੰ ਵੀ ਲੈ ਲਿਓ।
ਇਹਨਾਂ ਕੋਲੇ ਨਾ ਕੋਈ ਬਹੁਤਾ ਐਡੀਸ਼ਨ ਨਹੀਂ ਹੈਗਾ, ਮਤਲਬ ਤੁਸੀਂ ਫਰਾਈਜ਼ ਜਾਂ ਫਿਸ਼ ਫਰਾਈਜ਼ ਜਾਂ ਹੌਟ ਡੌਗ ਜਾਂ ਫਿਸ਼ ਦਾ ਕੁਝ ਹੋਰ ਆਈਟਮ, ਮਤਲਬ ਜਿਵੇਂ ਅਸੀਂ ਨਮਕੀਨ ਖਾਣਾ ਕੁਛ ਤਾਂ ਕਰਕੇ।
ਮੈਨਿਊ ਲਿਮਟਿਡ ਆ। ਹੂੰ ਹੂੰ ਉਹ ਦੇਖੋ, ਮੈਂ ਤੁਹਾਨੂੰ ਦਿਖਾ ਦੇਣਾ ਇਹਨਾਂ ਦਾ ਮੈਨਿਊ, ਉਹ ਸਾਹਮਣੇ ਲੱਗਿਆ ਆ, ਸਾਹਮਣੇ ਆਹੀ ਮੈਨਿਊ
ਇਹ ਤਾਂ ਚਿਕਨ ਦੇ ਵਿੱਚ ਹੈ ਨਾ, ਆਪਾਂ ਆਪਣੇ ਲਈ ਤਾਂ ਫਿਰ ਵੈਜੀਟੇਰੀਅਨ ਬੰਦੇ ਲਈ ਫਰਾਈਜ਼ ਠੀਕ ਹੈ।
ਸਹੀ ਹੈ। ਤੇ ਨਾਲ ਡਰਿੰਕ ਚ ਮੈਂ ਤੁਹਾਨੂੰ ਦੱਸਦਾ, ਇੱਥੇ ਦੀ ਆ ਇਹਨਾਂ ਦੀ ਡਰਿੰਕ ਹੈ ਸਵਿਟਜ਼ਰਲੈਂਡ ਦੀ ਲੋਕਲ, ਇੱਕ ਦਿਨ ਪਹਿਲਾਂ ਵੀ ਦਿਖਾਈ ਸੀ, ਰਵੇਲਾ। ਇਹ ਜਦੋਂ ਸਵਿਟਜ਼ਰਲੈਂਡ ਤੁਸੀਂ ਆਏ ਕਦੇ, ਮਸਟ ਟਰਾਈ, ਇੱਕ ਵਾਰ ਜ਼ਰੂਰ ਟਰਾਈ ਕਰਿਓ। ਇਹ ਡਰਿੰਕ ਬਹੁਤ ਵਧੀਆ ਹੈ, ਦੁੱਧ ਤੋਂ ਬਣੀ ਹੁੰਦੀ ਹੈ ਇਹ, ਤੇ ਜਿਵੇਂ ਆਪਾਂ ਕੋਕ ਵਗੈਰਾ ਉਹ ਤਾਂ ਪੀਂਦੇ ਰਹਿੰਦੇ ਆ, ਇੱਥੇ ਆ ਕੇ ਇਹ ਵੀ ਟਰਾਈ ਕਰਿਓ। ਵਾਰੀ ਆਉਣ ਵਾਲੀ ਆਪਣੀ। Switzerland, Switzerland, love Switzerland.
ਦੇਖੋ ਸੌਕਸ ਕਿੰਨੀਆਂ ਸੋਹਣੀਆਂ ਸੋਹਣੀਆਂ ਪਈਆਂ ਨੇ, ਛੋਟੇ ਬੱਚਿਆਂ ਵਾਲੀਆਂ ਨੇ ਬਿਲਕੁਲ।
ਹਾਂਜੀ, ਸੋਵਨੀਅਰ ਸ਼ਾਪ ਆ ਗਈ ਇਹ।
ਹੂੰ
ਇਹ ਸਾਡੀ ਧੀ ਦਾ ਸਮਾਨ ਆ ਗਿਆ ਵਾ।
ਆਹ ਦੇਖੋ ਬੰਜੋਰ।
ਹੂੰ ਆ ਗਈ ਓਏ। ਮਨਜੋਰ ਮਨੇ ਹੁੰਦਾ ਹੈਲੋ, ਸਤਿ ਸ੍ਰੀ ਅਕਾਲ, ਹੈਲੋ ਦੋਨੇ ਕਹਿ ਸਕਦੇ ਆ।
ਹੈਲੋ ਕਿ ਸਤਿ ਸ੍ਰੀ ਅਕਾਲ। ਬੇਬੇ ਦਾ ਬੇਬ ਤਾਂ ਬਹੁਤ ਨੇ ਰਣਜਨ ਦੇ ਕੋਲ ਬੇਬਸ।
ਬੇਬੇ ਹਾਂ, ਖਾਣਾ ਖਵਾਉਣਾ ਨਾ। ਹੂੰ ਹੋਰ ਕੀ।
ਆਹ ਦੇਖੋ ਆਹ ਵਾਲੀ ਵੀ, ਆਈ ਲਵ ਮਮ। ਡੈਡ ਕਿੱਥੇ ਆ? ਆਈ ਲਵ ਡੈਡ. ਮੈਂ ਉਹ ਦੇਖ ਰਹੀ ਸੀ ਆਪਾਂ ਜਦੋਂ ਆਪਾਂ ਲਾਸਟ ਟਾਈਮ ਆਏ ਸੀ ਨਾ, ਇੱਥੇ ਇੱਕ ਫਰੋਕ ਪਈ ਸੀ ਬਹੁਤ ਸੋਹਣੀ।
ਹੂੰ
ਆਹ ਦੇਖੋ ਆਪਣੇ ਰੀਓ ਹੋਰਾਂ ਵਾਸਤੇ ਵੀ।
ਹੂੰ। ਉਹ ਅੱਗੇ ਕੀ ਪਏਗਾ? ਆਪਾਂ ਜੇ ਸਬਸਕ੍ਰਾਈਬਰਸ ਦੇ ਗਿਫਟ ਵੀ ਲੈਣੇ ਆ ਸਵਿਟਜ਼ਰਲੈਂਡ ਦੇ, ਇਹੋ ਜਿਹਾ ਸਮਾਨ ਲੈ ਕੇ ਭੇਜਣਾ ਪੈਣਾ ਜੀ ਤੁਹਾਨੂੰ ਸੋਹਣਾ ਸੋਹਣਾ।
ਆਈ ਲਵ ਰੇਨ। ਹਮ
ਆਈ ਲਵ ਰੇਨਫਾਲ
ਪਤਾ ਨਹੀਂ ਇਹਨੂੰ ਰੇਨਫਾਲ ਬੋਲਦੇ ਆ ਕਿ ਰੇਨਫਾਲ ਬੋਲਦੇ ਆ।
ਨਾ, ਰੇਨਫਾਲ ਰੇਨਫਾਲ ਆ ਮੈਨੂੰ ਪਤਾ।
ਵਾਚਸ ਨੇ ਇੱਧਰ, ਵਾਚਸ ਤੇ ਆਫਰ ਵੀ ਆ।
ਇਹ ਸਵਿਸ ਵਾਚਸ ਤਾਂ ਜੀ ਕਹਿੰਦੇ ਦੁਨੀਆ ਭਰ 'ਚ ਵੈਸੇ ਹੀ ਮਸ਼ਹੂਰ ਨਹੀਂ ਆ, ਸਵਿਟਜ਼ਰਲੈਂਡ ਦੀਆਂ ਬਣੀਆਂ ਹੋਈਆਂ। ਆਹ ਦੇਖੋ, ਦੋ ਸਾਲ ਦੀ ਵਾਰੰਟੀ ਵੀ ਹੈ, ਰੋਲੈਕਸ ਦੀ ਕਾਪੀ ਬਣਾਈ ਹੋਈ ਹੈ।
ਆ ਦੇਖੋ ਗਾਂ ਦੀ ਟੱਲੀ।
ਗਾਵਾਂ ਦੇ ਗਲ 'ਚ ਟੱਲੀ। ਇੱਕ ਮੈਂ ਸੋਚ ਰਿਹਾ ਯਾਰ ਵੀ ਸਾਡੇ ਜਿਹੜੇ ਸਬਸਕ੍ਰਾਈਬਰ ਨੇ ਉਹਨਾਂ ਨੇ ਆਹ ਲੈ ਕੇ ਭੇਜਾਂ ਮੈਂ ਇਹ ਜਿਹਾ। ਇਹ ਸਵਿਟਜ਼ਰਲੈਂਡ ਦੀ ਅਸਲ 'ਚ ਪਛਾਣ ਹੈ, ਨਿਸ਼ਾਨੀ ਹੈ। ਇਹ ਸੋਹਣਾ ਲੱਗੂ, ਸਹੀ ਲੱਗੂ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਫਿਰ ਇਹੋ ਜੀ ਚੀਜ਼ ਬਾਏ ਕਰਾਂਗੇ ਕੁਛ। ਇਹ ਯਾਦਗਾਰ ਵੀ ਹੈ ਵੀ ਸਪੈਸ਼ਲੀ ਸਵਿਸ ਤੋਂ ਭੇਜੀ ਹੋਈ ਹੈ। ਅੰਦਰ ਦੇਖੀਏ ਖੁਸ਼ੀ, ਹੋਰ ਕੀ ਕੁਛ ਹੈ
ਆ ਦੇਖਿਓ ਸਵਿਸ ਵਾਚਸ ਤੇ ਆਫਰ ਪਤਾ ਨਹੀਂ ਹੈਗਾ ਵੀ ਨਹੀਂ।
ਅੰਦਰਲੇ ਪਾਸੇ ਚੱਲਦੇ ਹਾਂ ਜੀ।
ਮੈਨੂੰ ਲੱਗਦਾ ਇਹ ਸਾਰੀਆਂ ਨਿਸ਼ਾਨੀਆਂ ਵਜੋਂ ਵਜੋਂ ਹੀ ਆ।
ਵਾਓ, ਸੋਵੀਨੀਅਰ ਸਾਰੀ ਹਾਂਜੀ ਐਵੇਂ ਦੀ ਆ। ਇੱਕ ਨਾ ਇੱਥੇ ਹੋਰ ਹੁੰਦੀ ਆ ਟੱਲੀ ਜੀ।
ਆ ਸੀ, ਆ ਸੀ।
ਹਾਂ, ਆ ਪਈਆਂ ਓਏ, ਆਹ ਚੀਜ਼ ਲੱਭਦਾ ਸੀ ਮੈਂ।
ਕਿੰਨੇ ਦੇ ਦਿੱਤਾ?
ਇਹ ਤੁਸੀਂ ਡੀ ਡੀ ਐਲ ਜੇ ਫਿਲਮ ਦੇਖੀ ਹੈ, ਦਿਲ ਵਾਲੇ ਦੁਲਹਨੀਆ ਲੈ ਜਾਏਂਗੇ, ਤੇ ਉਹਦੇ 'ਚ ਇਹ ਗਾਵਾਂ ਦੇ ਗਲ 'ਚ ਹੁੰਦੀ ਹੈ, ਬਹੁਤ ਮਸ਼ਹੂਰ ਹੋਈ ਹੈ ਮੁੜ ਕੇ ਇਹ ਟੱਲੀ।
ਆ ਦੇਖੋ।
ਇਹ ਤਾਂ ਛੋਟੀ ਹੈ ਵੈਸੇ, ਮੈਂ ਇਸ ਤੋਂ ਵੱਡੀ ਵੱਡੀ ਬਾਏ ਕਰੂੰਗਾ।
ਨਹੀਂ ਨਹੀਂ ਨਹੀਂ, ਇਹ ਤਾਂ ਰਿਪਨ ਐਜ਼ ਏ ਮੈਮਰੀ ਲਈ ਆ।
ਆਹ ਪਈਆਂ ਨੇ, ਆਹ ਪਈਆਂ ਨੇ, ਆਹ ਫੜੇ ਫੜੇ ਫੜੇ।
ਆ ਸੀ।
ਓਏ ਇੰਨਾ ਨਾ ਖੜਕਾਓ। ਆਹ ਪਈਆਂ ਆ। ਮੇਰਾ ਜੀ ਕਰਦਾ ਵੀ ਮੈਂ ਆਹ ਭੇਜਾਂ ਸਬਸਕ੍ਰਾਈਬਰ ਨੂੰ।
ਇਹ ਹੈਗੀ ਆ ਰਿਪਨ ਚੁਹੱਤਰ ਫਰੈਂਕ ਦੀ, ਚੁਹੱਤਰ।
ਚਲੋ ਦੇਖ ਲਾਂਗੇ, ਅਜੇ ਤਾਂ ਬਹੁਤ ਦਿਨ ਆ ਸਾਡੇ ਕੋਲੇ। ਵੈਸੇ ਮੈਂ ਇਹ ਬਾਏ ਕਰਨ ਦੀ ਸੋਚ ਰਿਹਾ, ਵਧੀਆ ਗਿਫਟ ਰਹੂ। ਤੇ ਤੁਸੀਂ ਦੱਸ ਦਿਓ, ਮੋਸਟਲੀ ਲੋਕ ਇਹ ਲੈ ਕੇ ਜਾਂਦੇ ਆ ਇਹ ਚੀਜ਼ਾਂ।
ਚੁਹੱਤਰ ਮਤਲਬ ਕਿੰਨੇ ਪੈਸੇ ਹੋ ਗਏ ਰਿਪਨ? ਸੱਤ ਹਜ਼ਾਰ ਸੱਤਰ ਹਜ਼ਾਰ?
ਸੱਤ ਹਜ਼ਾਰ ਦੀ, ਸੱਤ ਹਜ਼ਾਰ ਦੀ ਨਾ, ਸੱਤ ਹਜ਼ਾਰ ਦੀ ਹੈ, ਇੰਨੇ ਕੁ ਦੀ ਪੈਣੀ ਹੈ।
ਨਹੀਂ,
ਪਸੰਦ ਕਰ ਲਓ ਬਈ ਸਬਸਕ੍ਰਾਈਬਰਸ। ਅੱਜ ਮੈਂ ਕੁਝ ਬਾਏ ਨਹੀਂ ਕਰ ਰਿਹਾ, ਤੁਹਾਨੂੰ ਦਿਖਾ ਰਿਹਾ ਸਾਰੀਆਂ ਚੀਜ਼ਾਂ ਇਹ। ਤੇ ਜਿਵੇਂ ਤੁਹਾਡੇ ਕਮੈਂਟਸ ਆਉਣਗੇ, ਕੱਪਸ ਤੇ ਆਊ, ਕਾਹਦੇ ਤੇ ਆਊ, ਤੇ ਫਿਰ ਇੱਕ ਦਿਨ ਬਾਏ ਕਰਾਂਗੇ, ਫਿਰ ਤੁਹਾਨੂੰ ਦੁਬਾਰਾ ਦਿਖਾਊਂ ਵੀ ਆਹ ਚੀਜ਼ ਬਾਏ ਕਰਨੀ। ਆਹ ਵੀ ਵਧੀਆ ਯਾਰ। ਸੋ ਇਹ ਸੀ ਰੇਨਫਾਲ ਦਾ ਟੂਰ ਸਾਰਾ, ਜਿੰਨਾ ਤੁਹਾਨੂੰ ਆਲੇ ਦੁਆਲੇ ਦਿਖਾਇਆ ਹੈਗਾ। ਤੇ ਹੁਣ ਅਸੀਂ ਇੱਥੋਂ ਚੱਲੇ ਹਾਂ ਜ਼ੁਰਿਕ ਨੂੰ ਵਾਪਸ। ਚਾਲੀ ਪੰਤਾਲੀ ਮਿੰਟ ਸਾਨੂੰ ਜ਼ੁਰਿਕ ਦੇ ਲੱਗਣੇ ਆ। ਜੇ ਰਸਤੇ 'ਚ ਕੋਈ ਹੋਰ ਕੁਝ ਦਿਖਾਉਣ ਯੋਗ ਹੋਇਆ ਤਾਂ ਦਿਖਾਵਾਂਗੇ, ਤੇ ਨਹੀਂ ਫਿਰ ਹੋਟਲ ਜਾ ਕੇ ਆਪਣੇ ਵਲੌਗ ਦੀ ਸਮਾਪਤੀ ਕਰਾਂਗੇ ਜੀ। ਚਲੋ ਚਲੋ, ਫਾਈਨਲੀ ਡੇ ਟੂਰ ਕਰਕੇ ਅਸੀਂ ਪਹੁੰਚ ਗਏ ਜੀ ਵਾਪਸ ਜ਼ੁਰਿਕ ਸਿਟੀ ਦੇ ਵਿੱਚ। ਵੈਸੇ ਤਾਂ ਚਾਰ ਪੰਜ ਘੰਟੇ 'ਚ ਮੁੜਿਆ ਜਾ ਸਕਦਾ, ਚਾਰ ਘੰਟੇ ਬਹੁਤ ਹੈਗੇ, ਪਰ ਅਸੀਂ ਜ਼ਿਆਦਾ ਟਾਈਮ ਲਾ ਕੇ ਆਏ ਹਾਂ। ਸ਼ਾਮ ਦੇ ਸਾਢੇ ਪੰਜ ਛੇ ਵਜ ਗਏ।
ਆਪਾਂ ਗਿਆਰਾਂ ਵਜੇ ਗਏ ਸੀ, ਸਾਢੇ ਛੇ ਹੋ ਗਏ ਹੁਣ।
ਹਾਂ, ਸੱਤ ਘੰਟੇ ਲਾਏ, ਸੱਤ ਘੰਟੇ ਲਾ ਕੇ ਮੁੜ ਕੇ ਆਏ ਹਾਂ। ਇਹ ਅਸੀਂ ਪਹੁੰਚ ਗਏ ਸਾਡੇ ਹੋਟਲ ਦੇ ਟੌਪ ਫਲੋਰ ਤੇ, ਤੇ ਇੱਥੋਂ ਵਿਊ ਚੈੱਕ ਕਰੋ, ਸਾਰਾ ਸ਼ਹਿਰ ਦਿਖਦਾ। ਜ਼ੁਰਿਕ ਜਿਹੜਾ ਸ਼ਹਿਰ ਹੈਗਾ ਨਾ, ਕਿੰਨਾ ਸੋਹਣਾ ਖੁਸ਼ੀ ਹੈ ਨਾ। ਅੱਗੇ ਅਗਲੇ ਪਾਸੇ ਦੇਖੋ, ਬਹੁਤ ਸ਼ਾਨਦਾਰ ਲੋਕੇਸ਼ਨ ਹੈ ਯਾਰ ਇਹ।
ਤੇ ਅੱਜ ਦੇ ਵਲੌਗ ਦੀ ਆਪਾਂ ਕਰਦੇ ਹਾਂ ਹੁਣ ਸਮਾਪਤੀ। ਇਹ ਸੀ ਆਪਣਾ ਜੀ ਅੱਜ ਜਰਮਨ ਦੇ ਬਾਰਡਰ ਦਾ ਸੋਹਣਾ ਸਫ਼ਰ, ਜਿਹੜਾ ਸਾਰਾ ਤੁਹਾਨੂੰ ਦਿਖਾਇਆ। ਬਾਪੂ ਹੁਣਾਂ ਨੂੰ ਬਹੁਤ ਪਸੰਦ ਆਇਆ। ਕਿਉਂ ਡੈਡੀ ਜੀ, ਪਸੰਦ ਆਇਆ ਨਾ? ਓਕੇ, ਕਹਿੰਦੇ ਪੂਰਾ ਵਧੀਆ ਸਫ਼ਰ ਸੀਗਾ। ਤੇ ਕੱਲ ਨੂੰ ਹੁਣ ਇਹਨਾਂ ਨੂੰ ਮੈਨੂੰ ਸਪੈਸ਼ਲ ਹੁਣ ਬੈਠੇ ਬੈਠੇ ਮੈਨੂੰ ਫਰਮਾਇਸ਼ ਕਰ ਰਹੇ, ਕਹਿੰਦੇ ਰਿਪਨ ਯਾਰ ਖੇਤਾਂ ਖੂਤਾਂ 'ਚ ਲੈ ਕੇ ਜਾ, ਕਹਿੰਦੇ ਵੀ ਫਿਰ ਮੈਂ ਪਿੰਡ 'ਚ ਆ ਕੇ ਦੋ ਚਾਰ ਗੱਲਾਂ ਵੀ ਦੱਸਣੀਆਂ ਵੀ ਖੇਤ ਖੂਤ ਇੱਥੇ ਕਿਵੇਂ ਦੇ ਨੇ, ਖੇਤੀਬਾੜੀ ਕਿਵੇਂ ਹੈ। ਤੇ ਹੁਣ ਇਹਨਾਂ ਨੂੰ ਉਹ ਦਿਖਾਵਾਂਗੇ ਸਾਰਾ ਕੁਝ। ਹਜੇ ਵਲੌਗ ਹੁਣ ਤੁਹਾਡੇ ਤੱਕ ਪਹੁੰਚਦੇ ਹੋਣਗੇ।
ਖੇਤੀਬਾੜੀ ਵੀ ਦਿਖਾਉਣੀ ਹੈ। ਇੱਕ ਡੈਡੀ ਨੇ ਉਹ ਵੀ ਦੇਖਣਾ ਸੀ ਵੀ ਗੋਹਾ ਰੋਬੋਟ ਸੁੱਟਣੇ ਨੇ ਜਿਹੜੇ।
ਹਾਂ, ਮਸ਼ੀਨਾਂ ਮਸ਼ੀਨਾਂ ਸਾਰਾ ਖੇਤੀਬਾੜੀ ਨਾਲ ਰਿਲੇਟਡ। ਹਜੇ ਮੈਨੂੰ ਐ ਵੀ ਇੱਕ ਦੋ ਸ਼ਹਿਰ ਹੋਰ ਘੁਮਾ ਦਈਏ, ਮੇਨ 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 ਸ਼ਹਿਰ ਘੁਮਾ ਕੇ ਨਾ ਫਿਰ ਡੈਡੀ ਹੁਣਾਂ ਨੂੰ ਖੇਤੀਬਾੜੀ ਵਾਲਾ ਹਿੱਸਾ ਉਹ ਵੀ ਦਿਖਾਵਾਂਗੇ। ਸੋ ਜੁੜੇ ਰਹੋ ਤੁਸੀਂ ਆਪਣੇ ਸਫ਼ਰ ਦੇ ਨਾਲ। ਮਿਲਦੇ ਹਾਂ ਜੀ ਫਿਰ ਸਵਿਟਜ਼ਰਲੈਂਡ ਤੋਂ ਨਵੇਂ ਵਲੌਗ ਦੇ ਵਿੱਚ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।